ਪੰਜਾਬ ਸਰਕਾਰ, ਪੰਜਾਬ ਸਰਕਾਰ, ਮਹਿਲਾ ਕਮਿਸ਼ਨ ਪੰਜਾਬ, ਮਹਿਲਾ ਕਮਿਸ਼ਨ ਪੰਜਾਬ, ਮਹਿਲਾ
ਲੇਡੀਜ਼ ਜਿਹੜੀਆਂ ਬੱਚੀਆਂ ਆ, ਬੱਚੇ ਆ, ਭੈਣਾਂ ਸਾਡੀਆਂ ਦਰ ਦਰ ਦੀਆਂ ਠੋਕਰਾਂ ਖਾ ਰਹੀਆਂ ਨੇ, ਥਾਣਿਆਂ ਤੋਂ ਪੀੜਤ ਨੇ, ਬੰਦਿਆਂ ਤੋਂ, ਵਿਅਕਤੀਆਂ ਤੋਂ ਪੀੜਤ ਨੇ, ਅੱਗੇ ਕੋਈ ਸੁਣਾਈ ਨਹੀਂ ਹੁੰਦੀ। ਉਹਨਾਂ ਦੀ ਆਵਾਜ਼ ਸੁਣ ਕੇ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਬੈਠੇ ਤੱਕ ਪਹੁੰਚਾਓਗੇ ਤੇ ਅੰਨੇ ਤੇ ਬੋਲੇ ਜਿਹੜੇ ਅਫਸਰ ਨੇ ਸਰਕਾਰ ਦੇ ਜਾਂ ਮਹਿਲਾ ਕਮਿਸ਼ਨ ਦੇ ਕੰਨਾਂ ਤੱਕ ਤੁਸੀਂ ਸਾਡੀ ਆਵਾਜ਼ ਪਹੁੰਚਾਓਗੇ, ਤਾਂ ਕਿ ਇਹ ਆਵਾਜ਼ ਪਹੁੰਚਾਉਣ ਆਏ ਜਿਹਦੀ ਸੁਣਦੀ ਨਹੀਂ ਆਵਾਜ਼। ਤੇ ਗੱਲ ਕਰ ਲਈ ਅੱਜ ਦੇ ਵਿਸ਼ੇ ਦੀ, ਸਬਜੈਕਟ ਦੀ। ਅੱਜ ਆਪਣੇ ਕੋਲੇ ਪੰਜ ਛੇ ਮੈਟਰ ਸੀ। ਜਿਵੇਂ ਪੰਜ ਛੇ ਮੈਟਰਾਂ ਦਾ ਪਹਿਲਾਂ ਅਸੀਂ ਵੀਹ ਦਿਨ ਪਹਿਲਾਂ, ਤਕਰੀਬਨ ਵੀਹ ਬਾਈ ਦਿਨ ਪਹਿਲਾਂ ਮਹਿਲਾ ਕਮਿਸ਼ਨ ਨੂੰ ਮੰਗ ਕੇ- ਮੰਗ ਪੱਤਰ ਦੇ ਗਏ ਸੀ। ਉਹ 'ਚ ਸਾਰੇ ਕੇਸ ਮੈਂਸ਼ਨ ਕੀਤੇ ਸੀ, ਪਰ ਟਸ ਤੋਂ ਮਸ ਨਾ ਹੋਈ। ਮਹਿਲਾ ਕਮਿਸ਼ਨ ਆਪਣੇ ਏਸੀ ਰੂਮ 'ਚ ਬੈਠ ਕੇ ਆਰਾਮ ਤੋਂ, ਡਿਪਟੀ ਡਾਇਰੈਕਟਰ ਮਿਲੇ ਸੀ, ਉਦਣ ਵੀ ਨਹੀਂ ਮਿਲੇ ਹੈ। ਬਾਅਦ 'ਚ ਕਈ ਵਾਰੀ ਸੰਪਰਕ ਕਰਨ ਦਾ ਟਾਈਮ ਕਰਿਆ ਤਾਂ ਕਦੇ ਸੰਪਰਕ ਨਹੀਂ ਹੋਇਆ। ਆ ਜਾ ਕੇ ਆਪਣੀ ਆਪਣੀਆਂ ਐਪਲੀਕੇਸ਼ਨਾਂ, ਦਰਖਾਸਤਾਂ ਇੱਥੇ ਦੇ ਦੀਆਂ, ਦੋ ਦੋ ਚਾਰ ਚਾਰ ਤਰੀਕਾਂ ਲੱਗੀਆਂ ਕਈ ਕੇਸਾਂ 'ਚ। ਮਨਦੀਪ ਕੌਰ ਖੁਦ ਆਪ ਆ ਕੇ ਗਈ, ਜਿਵੇਂ ਇਹਨੂੰ ਜਲੀਲ ਕੀਤਾ ਮਹਿਲਾ ਕਮਿਸ਼ਨ ਨੇ, ਸਾਰਾ ਕੁਝ ਹੈ, ਇਹ ਆਪ ਖੁਦ ਦੱਸਣਗੇ। ਤੇ ਗੱਲ ਕਰ ਲਈਏ ਕਿਸੇ ਥਾਣੇ 'ਚ, ਚਾਹੇ ਉਹ ਰੇਪ ਕੇਸ ਹੋਏ, ਜ਼ਬਰਦਸਤੀ ਹੋਏ ਜਾਂ ਕੋਈ ਅਹ, ਠੱਗੀ ਠੋਰੀ ਦਾ ਮਾਮਲਾ ਹੋਏ, ਕਿਸੇ ਥਾਣੇ 'ਚ ਸੁਣ ਨਹੀਂ ਰਿਹਾ ਕੋਈ ਵੀ। ਜਾਂ ਗੱਲ ਸਿਟੀ ਥਾਣਾ ਖਰੜ ਦੀ ਕਰ ਲਓ, ਅੱਠ ਫੇਜ਼ ਦੀ ਕਰ ਲਓ, ਪਹਿਲੇ ਫੇਜ਼ ਦੀ ਗੱਲ ਕਰ ਲਓ, ਮਟੌਰ ਦੀ ਕਰ ਲਓ, ਘੜੂਆਂ ਚੌਂਕੀ ਦੀ ਗੱਲ ਕਰ ਲਓ, ਕਿਸੇ ਥਾਣੇ 'ਚ ਮਤਲਬ ਮੋਹਾਲੀ ਜ਼ਿਲ੍ਹੇ ਦੇ ਕੇਸ ਡਿਸਾਈਡ ਨਹੀਂ ਮਹਿਲਾ ਕਮਿਸ਼ਨ ਕਰ ਸਕਦੀ। ਬਾਕੀ ਪੰਜਾਬ ਦਾ ਪਤਾ ਨਹੀਂ ਕੀ ਹਾਲ ਹੋਊਗਾ ਕੀ ਨਹੀਂ। ਅਸੀਂ ਜਿਹੜੀਆਂ ਇਹ ਦਰ ਦਰ ਦੀਆਂ ਠੋਕਰਾਂ ਖਾਣ ਵਾਲੀਆਂ ਅੱਜ ਤੁਹਾਡੇ ਰਾਹੀਂ ਇੱਥੇ ਬੈਠੇ ਨੇ, ਇੱਕ ਵੂਮਨ ਦਾ ਸੈੱਲ ਦਾ ਠੇਕਾ ਸ਼ਾਇਦ ਇੱਕ ਅਮਨਪ੍ਰੀਤ ਕੌਰ ਨੂੰ ਦਿੱਤਾ ਹੋਇਆ, ਜਿੱਥੇ ਲੇਡੀਜ਼ ਆਪਣੀਆਂ ਮੰਗਾਂ ਲੈ ਕੇ ਜਾਂਦੀਆਂ, ਮਹਿਲਾ ਕਮਿਸ਼ਨ ਲੈ ਕੇ ਜਾਂਦੇ, ਪਰ ਉਹ ਮੁੰਡਿਆਂ ਨਾਲ ਦੂਜੇ ਪਾਸੇ ਮਿਲ ਕੇ ਇਹਨਾਂ ਦੇ ਕੇਸ ਦਬਾਏ ਜਾਂਦੇ, ਇਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ। ਜਿਹੜੀ ਮਨਦੀਪ ਕੌਰ ਦੇ ਕੇਸ 'ਚ ਹੈ, ਐਫ ਆਈ ਆਰ ਕੱਟਦੀ, ਬਣਦੀਆਂ ਧਾਰਾਵਾਂ ਨਹੀਂ ਲਾਈਆਂ ਦੋਸ਼ੀ ਨੂੰ ਬਚਾਉਣ ਵਾਸਤੇ। ਜਿਹੜੀ ਤਿੰਨ ਸੌ ਛਿਹੱਤਰ ਲੱਗਣੀ ਸੀ, ਉਹ ਨਹੀਂ ਲਾਈ, ਤਾਂ ਕਿ ਅੱਜ ਤੱਕ ਉਹਨੂੰ ਅਰੈਸਟ ਨਹੀਂ ਕੀਤਾ। ਉਹਦਾ ਕਹਿਣਾ, ਸਾਡੇ ਕੋਲੇ ਕੁੜੀ ਕੋਲ ਰਿਕਾਰਡਿੰਗ ਆ ਗਈਆਂ ਵੀ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜਾਊਗੀ ਤਾਂ ਅਸੀਂ ਅਰੈਸਟ ਕਰਾਂਗੇ। ਦੱਸੋ ਜੀ, ਕਿਹੜੇ ਕਾਇਦਾ ਕਾਨੂੰਨ 'ਚ ਹੈ ਵੀ ਇੱਕ ਵੂਮਨ ਸੈੱਲ ਇੰਚਾਰਜ ਕਹਿ ਰਹੀ ਹੈ ਜਦੋਂ ਦੋਸ਼ੀ ਦੀ ਜ਼ਮਾਨਤ ਰਿਜੈਕਟ ਹੋ ਜਾਊਗੀ ਤਾਂ ਉਹਨੂੰ? ਉਹ ਆਨਲਾਈਨ ਬੈਠਿਆ, ਰੋਜ਼ ਫੋਨ ਚੱਲ ਰਿਹਾ, ਇਹਨਾਂ ਨੂੰ ਲੱਭਦਾ ਨਹੀਂ। ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਕਹਿੰਦੀ ਹੈ ਅਸੀਂ ਗੈਂਗਸਟਰ ਬਾਹਰੋਂ ਫੜ ਲੈਂਦੇ ਹਾਂ, ਦੂਜੀ ਸਟੇਟਾਂ ਤੋਂ ਫੜ ਲੈਂਦੇ ਹਾਂ, ਪਰ ਇਹਨਾਂ ਨੂੰ ਮੋਹਾਲੀ ਦੇ ਦੋਸ਼ੀ ਨਹੀਂ ਲੱਭਦੇ। ਇਹ ਸਾਰੇ ਦੋਸ਼ੀ ਜਿਹੜੇ ਮੋਹਾਲੀ 'ਚ ਫਿਰ ਰਹੇ ਹੈ, ਆਉਣ ਘੁੰਮ ਰਹੇ ਨੇ ਸ਼ਰੇਆਮ, ਪਰ ਇਹਨਾਂ ਨੂੰ ਮੋਹਾਲੀ 'ਚ ਪੁਲਿਸ ਨੂੰ ਨਹੀਂ ਲੱਭਦੇ। ਕਿੱਥੇ ਗੈਂਗਸਟਰ ਫੜ ਲਿਆਵਾਂਗੇ, ਕਿੱਥੋਂ ਬਾਹਰ ਤੋਂ ਚੋਰ ਡਾਕੂ ਫੜ ਲਿਆਉਂਗੇ? ਇਹ ਪੁਲਿਸ ਜਿਹੜੀ ਹੈਗੀ ਵਰਦੀ ਪਾ ਕੇ ਸਿਰਫ ਇਹਦਾ ਗਲਤ ਇਸਤੇਮਾਲ ਹੋ ਰਿਹਾ, ਤਾਂ ਕਿ ਜੇ ਸਹੀ ਇਸਤੇਮਾਲ ਹੋਇਆ, ਇਹ ਲੋਕਾਂ ਨੂੰ ਅੱਜ ਦਰ ਦਰ ਦੀਆਂ ਠੋਕਰਾਂ ਖਾਣ ਦੀ ਲੋੜ, ਦਰੀਆਂ ਤੇ ਬੈਠਣ ਦੀ ਲੋੜ ਨਾ ਪਵੇ, ਤਾਂ ਕਿ ਧੁੱਪ 'ਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਛੱਡ ਕੇ ਅੱਜ ਮੈਡਮ ਦਾ ਜਿਹੜਾ ਪਿੱਟ ਸਿਆਪਾ ਕਰਨ ਆਈਆਂ। ਅਸੀਂ ਅੱਜ ਛੇ ਸੱਤ ਚੀਜ਼ਾਂ ਨੂੰ ਲੈ ਕੇ ਮੰਗ ਪੱਤਰ ਇੱਕ ਲਿਖਤੀ ਮਾਨਯੋਗ ਗਵਰਨਰ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਤੇ ਮੈਂ ਇਹਨਾਂ ਨੂੰ ਇੱਕ ਮੰਗ ਪੱਤਰ ਦੇਣ ਆਏ, ਨਹੀਂ ਤਾਂ ਅਗਲਾ ਜਿਹੜਾ ਸੰਘਰਸ਼ ਹੈ ਵੱਡਾ ਹੋਊਗਾ। ਅੱਜ ਵੀ ਅਸੀਂ ਸ਼ਾਮ ਤੱਕ ਇੱਥੇ, ਮਨਦੀਪ ਕੌਰ ਹੁਣ ਤੁਹਾਨੂੰ ਦੱਸਣਗੇ, ਨਹੀਂ ਤਾਂ ਅਣਮਿੱਥੇ ਸਮੇਂ ਵਾਸਤੇ ਇੱਥੇ ਧਰਨਾ ਲੱਗ ਜਾਊਗਾ। ਮਹਿਲਾ ਕਮਿਸ਼ਨ ਨੂੰ ਅੰਦਰੋਂ ਬੰਦ ਨਹੀਂ ਅਹ ਨਿਕਲਣ ਨਹੀਂ ਦੇਣਗੇ ਅਸੀਂ, ਨਾ, ਅਹ ਵਿੱਚ ਵੜਨ ਦੇਣਗੇ ਦਫ਼ਤਰ ਦੇ। ਤੇ ਜਾਂ ਤਾਂ ਮਹਿਲਾ ਦਾ ਕਰਦੇ ਇਹਨਾਂ ਦਾ ਇਨਸਾਫ ਦਾ ਪ੍ਰਬੰਧ, ਨਹੀਂ ਮਹਿਲਾ ਕਮਿਸ਼ਨ ਕਰਦੇ ਬੰਦ। ਅਸੀਂ ਉਹ ਨਾਰਾ ਲੈ ਕੇ ਇੱਥੇ ਪੱਕਾ ਮੋਰਚਾ ਲਾਵਾਂਗੇ ਤੇ ਮਹਿਲਾ ਕਮਿਸ਼ਨ ਜੋ ਸਾਡੇ ਵੇਲੇ ਦੇਖਦੀ ਰਹੇ।
ਜਿੱਦਾਂ ਤੁਸੀਂ ਕਿਹਾ ਕਿ ਪੱਕਾ ਉਹ ਕਰਾਂਗੇ, ਵੱਡੀ ਕਾਰਵਾਈ ਕਰਾਂਗੇ, ਅਗਰ ਨਹੀਂ ਸੁਣਵਾਈ ਹੁੰਦੀ ਫਿਰ ਵੱਡੀ ਕਾਰਵਾਈ?
ਅਸੀਂ ਜਿਹੜੀ ਪੱਕਾ ਮੋਰਚਾ ਇੱਥੇ ਲਾ ਕੇ ਜਦੋਂ ਬ- ਬੈਠ ਗਏ ਤਾਂ ਸਾ- ਤੁਹਾਡੇ ਰਾਹੀਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਹੈ, ਜਿਹੜੇ ਬਾਹਰੋਂ ਜਿਵੇਂ ਬੇਟੀ ਬਚਾਓ ਬੇਟੀ ਪੜਾਓ, ਉਹ ਮੇਰੇ ਵੀਰ ਜੇ ਸੁਣ ਲੈਣ, ਜਿਹੜੇ ਬੇਟੀ ਬਚਾਉਣ ਔਰ ਬੇਟੀ ਪੜ੍ਹਾਉਣ ਦੇ ਨਾਰੇ ਲਾਣੇ ਵਾਲੇ ਆ, ਸੁਣਨੇ ਵਾਲੇ ਆ, ਇਹਨਾਂ ਦੀਆਂ ਜੇ ਬੇਟੀਆਂ ਦੀਆਂ, ਬੱਚਿਆਂ ਦੀ ਇੱਜ਼ਤ ਰੱਖਣੀ ਹੈ, ਇਹਨਾਂ ਦੀ ਨਿਆਂ ਇਨਸਾਫ ਕਰਨਾ, ਤਾਂ ਇਹਨਾਂ ਦਾ ਸਹਿਯੋਗ ਦਿਓ, ਸਾਥ ਦਿਓ। ਸਾਰੀ ਧਾਰਮਿਕ ਸਮਾਜਿਕ ਜਥੇਬੰਦੀਆਂ ਫੇਸ ਪੰਜ ਚ ਪਹੁੰਚ ਕੇ ਇਹਨਾਂ ਲੇਡੀਜ਼ ਦੀ ਜਿਹੜੀ ਹੈ ਸਿਰ ਤੇ ਹੱਥ ਰੱਖੋ, ਇਹਨਾਂ ਦੀ ਮਦਦ ਕਰੋ।
ਕਰੀ ਮਨਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਸਰ, ਮੈਨੂੰ ਮਹਿਲਾ ਕਮਿਸ਼ਨ ਨੇ ਇਹੀ ਕਿਹਾ ਸੀਗਾ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਜੇ ਤੁਹਾਡਾ ਜੇ ਕੇਸ ਸਿਟੀ ਥਾਣੇ ਖਰੜ ਚ ਨਹੀਂ ਹੋ ਰਿਹਾ ਤੇ ਤੁਹਾਡਾ ਅਸੀਂ case Amandeep S H O women cell ਕੋ ਟ੍ਰਾਂਸਫਰ ਕਰ ਦਿੰਨੇ ਆ, ਤੁਸੀਂ ਉਹਨਾਂ ਨੂੰ ਆਪਣੀ ਹੱਡ ਬੀਤੀ ਦੱਸੋ। ਠੀਕ ਹੈ, ਇਹਨਾਂ ਕੋਲ ਮੈਂ ਤਿੰਨ ਚਾਰ ਵਾਰੀ ਪਹਿਲੇ ਵੀ ਆ ਚੁੱਕੀ ਸੀ। ਮੈਂ ਪੈਨ ਡਰਾਈਵ 'ਚ ਇਹਨਾਂ ਨੂੰ ਵੀਡੀਓ ਤੱਕ ਪਾ ਕੇ ਦੇ ਦਿੱਤੀ। ਜਦ ਮੈਂ ਅ, ਮਤਲਬ ਕਿ ਮੈਮ ਨੂੰ ਕਿਹਾ ਕਿ ਮੇਰੇ ਮੈਮ ਕੋਈ ਵੀ ਕਾਰਵਾਈ ਹਜੇ ਤੱਕ ਨਹੀਂ ਹੋ ਰਹੀ, ਮੇਰਾ ਡੇਢ ਮਹੀਨਾ ਹੋ ਗਿਆ ਕੇਸ ਚੱਲਦੇ ਨੂੰ, ਮੈਨੂੰ ਧੱਕਾਸ਼ਾਹੀ ਇੰਨੀ ਕੁ ਜ਼ਿਆਦਾ ਹੋ ਰਹੀ ਹੈ, ਹਰੈਸਮੈਂਟ ਇੰਨੀ ਕੁ ਜ਼ਿਆਦਾ ਹੋ ਰਹੀ ਆ ਕਿ ਮੁੰਡੇ ਦੀਆਂ ਬੇਲਾਂ ਤੱਕ ਵੀ ਇਹਨਾਂ ਨੇ ਵੇਟ ਕੀਤਾ ਕਿ ਉਹਦੀ ਜ਼ਮਾਨਤ ਹੋ ਜਾਵੇ, ਜਦ ਉਹ ਵੀ ਰਿਜੈਕਟ ਹੋ ਚੁੱਕਿਆ। ਮੈਂ ਇਹਨਾਂ ਨੂੰ ਮੈਂ ਦੱਸੀ ਵੀ ਜਾਨੀ, ਸਿਕਿਉ ਵੀ ਸਾਰੇ ਦੇ ਚੁੱਕੀ ਆ ਕਿ ਮੁੰਡਾ ਇੱਥੇ ਬੈਠਾ ਵਾ, ਮੁੰਡੇ ਆਪਦੇ ਮਾਪਿਓ ਕੋਲ ਨਾਨਕੇ ਆ, ਤਾਂ ਵੀ ਉਹਨਾਂ ਨੂੰ ਅਰੈਸਟ ਨਹੀਂ ਕਰਦੀ ਪਈ। ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਰ। ਪਹਿਲੇ ਮੇਰੀ ਇੱਜ਼ਤ ਨਾਲ ਖੇਡਿਆ ਗਿਆ, ਫਿਰ ਮੇਰੀ ਜ਼ਿੰਦਗੀ ਖਰਾਬ ਕੀਤੀ ਗਈ। ਹੁਣ ਮਹਿਲਾ ਜਿਹੜੀ ਮਤਲਬ ਵੂਮਨ ਸੈੱਲ 'ਚ ਬੈਠੀ ਆ ਤੇ ਮਹਿਲਾ ਮੈਨੂੰ ਕਮਿਸ਼ਨਰ ਬੈਠੀ ਹੋਈ ਆ, ਮੇਰੇ ਨਾਲ ਸ਼ਰੇਆਮ ਧੱਕਾ ਕਰ ਰਹੇ ਨੇ। ਠੀਕ ਹੈ, ਸਾਰਾ ਕੁਝ ਮੇਰੇ ਕੋਲ ਇਨਸਾਫ, ਮੇਰੇ ਕੋਲ ਪ੍ਰੂਫ ਹੁੰਦੇ ਸੁੰਦਿਆਂ ਵੀ ਇਹ ਕਾਰਵਾਈ ਨਹੀਂ ਕਰ ਰਹੇ। ਮਤਲਬ ਕਿ ਮੈਂ ਅੱਜ ਇਹੀ ਚਾਹੁੰਦੀ ਹਾਂ, ਅਗਰ ਮੇਰਾ ਇਹਨਾਂ ਨੇ ਘਰ ਵਾਲਾ ਅਰੈਸਟ ਨਹੀਂ ਕੀਤਾ ਤੇ ਮੈਂ ਬਾਖਬੂ ਇੱਥੇ ਤਿੰਨ ਚਾਰ ਦਿਨ ਧਰਨਾ ਲਾਵਾਂਗੀ, ਚਾਹੇ ਮੈਨੂੰ ਆਉਣ ਵਾਲੇ ਟਾਈਮ 'ਚ ਵੀ ਲਾਉਣਾ ਪਵੇ। ਤੇ ਜੇ ਮੇਰੇ ਕੋਲ ਫਿਰ ਇੱਕ ਹੀ ਚਾਰਾ ਹੈਗਾ ਸੁਸਾਈਡ ਕਰਨ ਦਾ, ਤੇ ਉਹ ਮੈਂ ਕਰ ਹੀ ਲਵਾਂਗੀ ਹੁਣ, ਜਿਨ੍ਹਾਂ ਨਾਲ ਮੈਨੂੰ ਤੰਗ ਕੀਤਾ ਹੋਇਆ ਵਾ, ਮੇਰੇ ਸਾਰੇ ਪੁਲਿਸ ਕਮਿਸ਼ਨਰ ਲਾ ਲਓ ਜਿਨ੍ਹਾਂ ਨੇ ਮੈਨੂੰ ਹੁਣ ਤੱਕ ਤੰਗ ਕੀਤਾ, ਤੇ ਮਹਿਲਾ ਕਮਿਸ਼ਨਰ ਵੂਮੈਨ ਸੈੱਲ ਅਮਨਦੀਪ ਕੌਰ, ਜਿਹੜੀ ਮਤਲਬ ਜਿਹਨੇ ਮੇਰੀ ਵੀਡੀਓ ਤੱਕ ਵੀ ਮੰਗਵਾ ਲਈ ਸੀ।
ਜਿਹਦੀ ਮਹਿਲਾ ਕਮਿਸ਼ਨ ਜ਼ਿੰਮੇਵਾਰ ਹੋਊ।
ਜਦੋਂ ਮੈਂ ਪੈਨ ਡਰਾਈਵ ਦਿੱਤੀ ਤਾਂ ਉਹਨੇ ਕਹਿਤਾ ਸੀ ਕਿ ਤੇਰੀ ਪੈਨ ਡਰਾਈਵ ਡੇਢ ਘੰਟੇ ਬਾਅਦ ਤੇਰੀ ਖਾਲੀ ਆ। ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ। ਤੇ ਤੁਹਾਡੇ ਹੱਥੀਂ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਅੱਜ ਸ਼ਾਮ ਤੱਕ, ਦੋ ਘੰਟਿਆਂ ਤੱਕ, ਮਤਲਬ ਕਿ ਸ਼ਾਮ ਤੱਕ ਜੇ ਮੇਰੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਤੇ ਕਰ ਲਓ। ਉਹਦਾ ਨੰਬਰ ਵੀ ਆਉਣਾ, ਉਹਦੇ ਯਾਰ ਦੋਸਤ ਵੀ ਮਤਲਬ ਸਾਰੇ ਬੈਠੇ ਜਿਨ੍ਹਾਂ ਕੋਲ ਮੇਰੀ ਵੀਡੀਓ ਵਾਇਰਲ ਹੈਗੀ ਆ, ਤੇ ਨਹੀਂ ਤਾਂ ਮੈਂ ਇੱਥੇ ਸੁਸਾਈਡ ਕਰਾਂਗੀ। ਅੱਜ ਇਹ ਕੋਈ ਝੂਠ ਨਹੀਂ ਹੈਗਾ, ਇਹ ਮੈਂ ਸੱਚ ਦੇ ਦਾਇਰੇ ਤੇ ਆ ਕੇ ਕਹਿ ਰਹੀ ਹਾਂ। ਮੈਂ ਬਹੁਤ ਤੰਗ ਹਾਂ। Thank you.
ਸਤਿ ਸ਼੍ਰੀ ਅਕਾਲ ਜੀ। ਮੈਂ ਸਿਰਫ ਇਹ ਚਾਹੁੰਦੀ ਹਾਂ, ਮੇਰੀ ਇੱਕ ਸੌ ਪੱਚੀ ਨੰਬਰ ਦਰਖਾਸਤ ਹੈ ਜੋ ਐਸਐਸਪੀ ਦੇ ਪਈ ਹੈ, ਉਹ ਕਲੀਅਰ ਕੀਤੀ ਜਾਵੇ ਤੇ ਚਾਲੀ ਛੱਬੀ ਮੇਰੀ ਸਿਟੀ ਥਾਣੇ 'ਚ ਪਈ ਹੈ, ਮੈਨੂੰ ਉਹ ਕਲੀਅਰ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ।
ਇੰਦਰ ਕੌਰ ਜੀ, ਮੇਰੇ ਨਾਲ ਜੋ ਵੀ ਵਾਰਦਾਤ ਹੋਈ, ਉਸ ਤੋਂ ਪਹਿਲਾਂ ਦਰਖਤ ਵੱਢੇ ਜਾਂਦੇ ਸੀ ਜੀ। ਕੋਈ ਮੌਕਾ, ਕੋਈ ਵੀ ਘੜੂਏ ਥਾਣੇ ਤੋਂ ਮੌਕਾ ਦੇਖਣ ਨਹੀਂ ਗਏ ਵੀ ਕਿਆ ਹੋਇਆ, ਕਿਆ ਨਹੀਂ ਹੋਇਆ। ਸਮਾਂ ਮੈਂ ਦਰਖਾਸਤਾਂ ਦਿੰਦੀ ਰਹੀ, ਸਾਰਾ ਖੇਤ ਖਾਲੀ ਕਰਤਾ ਦਰਖਤ ਵੱਢ ਕੇ। ਜਿਹੜਾ ਮੇਰੇ ਨਾਲ ਕ੍ਰਾਈਮ ਹੋਇਆ ਜੀ, ਉਹਦੀ ਦੇਖ ਲਓ ਕਿੱਥੇ ਕ੍ਰਾਈਮ ਹੋਇਆ, ਕੋਈ ਪੁਲਿਸ ਵਾਲਾ ਨਹੀਂ ਦੇਖਣ ਗਿਆ। ਮੈਨੂੰ ਛੁਡਾਉਣਾ ਤਾਂ ਦੂਰ ਦੀ ਗੱਲ ਸੀ ਨਾ। ਉੱਥੇ ਮੇਰਾ ਉੱਥੇ ਹੀ ਦੁਪੱਟਾ ਸੀਗਾ, ਮੇਰੀ ਜੁੱਤੀਆਂ ਵੀ ਉੱਥੇ ਪਈਆਂ ਸੀਗੀਆਂ, ਪਰ ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ। ਸਮਾਂ ਮੈਨੂੰ ਥਾਣੇ 'ਚ ਇੰਨਾ ਜਲੀਲ ਕੀਤਾ ਜਾਂਦਾ ਹੈ, ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ। ਦੋਸ਼ੀ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਤਿੰਨ ਮਹੀਨੇ ਤੱਕ ਨਹੀਂ ਪਤਾ ਚੱਲਿਆ ਵੀ ਇਹ ਕਾਰਵਾਈ ਕੀ ਹੋਈ ਆ। ਉਹ ਇੱਕ ਸੱਤ ਇਕਵੰਜਾ ਕੀਤੀ ਆ ਮੇਰੇ ਪਿਤਾ ਜੀ ਪਰ, ਜੋ ਕਿ ਪੰਜਾਬ 'ਚ ਨਹੀਂ ਹੈ। ਮੇਰੇ ਬ੍ਰਦਰ ਤੇ ਕੀਤੀ ਹੈ, ਜੋ ਕਿ ਉਹ ਵੀ ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਖੇਤ ਵਿੱਚ ਗਈ ਸੀਗੀ। ਪਰ ਇਨਸਾਫ ਤਾਂ ਮੈਨੂੰ ਮਿਲਣ ਦੀ ਉਮੀਦ ਬਹੁਤ ਘੱਟ ਹੈ ਕਿ ਨਾ ਦੇ ਬਰਾਬਰ ਹੈ, ਕਿਉਂਕਿ ਦਸ ਕੈਮਰਿਆਂ 'ਚੋਂ ਪੁਲਿਸ ਨੇ ਇੱਕ ਵੀ ਕੈਮਰਾ ਖੰਗਾਲਿਆ ਨਹੀਂ ਵੀ ਹਾਂ ਕੁੜੀ ਨਾਲ ਕਿਆ ਹੋਇਆ, ਕਿਵੇਂ ਵਾਰਦਾਤ ਹੋਈ ਹੈ। ਉਹਨਾਂ ਨੇ ਕਿਹਾ ਜੀ ਆਹ ਲੇਡੀਜ਼ ਦੀ ਆਪਸ ਵਿੱਚ ਲੜਾਈ ਹੋ ਗਈ, ਜਦ ਕਿ ਦੋਸ਼ੀਆਂ ਨੇ ਮੈਨੂੰ ਫੜ ਕੇ ਆਪਣੀ ਲੇਡੀਜ਼ ਬੁਲਾ ਕੇ ਉਹਨਾਂ ਦੇ ਹਵਾਲੇ ਕੀਤਾ ਸੀ। ਪਰ ਮੈਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ, ਨਾ ਕੋਈ ਐਫ ਆਈ ਆਰ ਕੱਟੀ ਗਈ ਆ। ਧੰਨਵਾਦ।
ਮੈਂ ਜੀ ਕਿਰਾਏ ਤੇ ਰਹਿੰਦੀ ਹਾਂ। ਮੇਰੇ ਨਾਲ ਬਹੁਤ ਧੱਕਾ ਹੋਇਆ। ਪੁੱਤ ਬਣ ਕੇ ਮੈਨੂੰ ਲੁੱਟ ਕੇ ਲੈ ਗਿਆ। ਮੇਰੇ ਬੱਚੇ ਕੋਲ ਆਉਂਦਾ ਸੀ ਫੈਂਸੀ ਗੇਮ ਸਿੱਖਣ। ਕਹਿੰਦਾ ਮੈਂ ਉਹ ਲੜਾਈ ਝਗੜੇ ਬੱਚਿਆਂ ਦੇ ਨਾਲ ਹੋ ਹੀ ਜਾਂਦੇ ਆ। ਉਹਨੇ ਲੜਾਈ ਝਗੜੇ ਦਾ ਫਾਇਦਾ ਚੱਕ ਕੇ ਮੈਨੂੰ ਇੰਨਾ ਉਹ ਬਲੈਕਮੇਲ ਕਰਕੇ ਆਪਣਾ ਪੈਸੇ ਲੈਂਦਾ ਰਿਹਾ ਮੇਰੇ ਕੋਲੋਂ। ਮੈਂ ਤੁਹਾਨੂੰ ਤੁਹਾਡਾ ਧਿਆਨ ਰੱਖਾਂਗਾ, ਮੈਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗਾ, ਮੇਰੀ ਅੱਧੀ ਜ਼ਮੀਨ ਹੈ, ਮੇਰੀ ਅੱਧੀ ਮੁਹਾਲੀ ਹੈ। ਐਦਾਂ ਲੁੱਟ ਲੁੱਟ ਕੇ ਹਰ ਮਹੀਨੇ ਸੱਤ ਅੱਠ ਹਜ਼ਾਰ ਮੇਰੇ ਕੋਲ ਲੈਂਦਾ ਰਿਹਾ। ਪੰਜ ਲੱਖ ਤੇ ਉਹਨੇ ਮੇਰੇ ਕੋਲ ਕਮੇਟੀਆਂ ਦਾ ਹੀ ਲਿੱਤਾ। ਲੱਖ ਲੱਖ ਦੀ ਕਮੇਟੀ ਪੈ ਪਾਉਂਦੀ ਸੀਗੀ, ਉਹ ਮੇਰੇ ਕੋਲ ਲੈਂਦਾ ਰਿਹਾ। ਮੈਂ ਤੁਹਾਡਾ ਅਹ ਮੈਂ ਤੁਹਾਡੇ ਲੈ ਕੇ ਦਾਂਗਾ ਮਕਾਨ, ਤੁਹਾਡਾ ਧਿਆਨ ਰੱਖਾਂਗਾ, ਇੰਜ ਕਰਾਂਗਾ। ਅੱਜ ਮੈਨੂੰ ਕਹਿੰਦਾ, ਅਹ ਅੱਗੇ ਤੇ ਮੰਮੀ ਕਹਿੰਦਾ ਸੀ, ਮੰਮੀ ਏਦਾਂ ਮੈਂ ਤੁਹਾਨੂੰ ਧਿਆਨ ਰੱਖਾਂ ਜਾਂ ਕਰਾਂ। ਹੁਣ ਮੈਨੂੰ ਕਹਿੰਦਾ ਕਹਿੰਦਾ ਤੂੰ ਕਰ ਲੈ ਜੋ ਕੁਛ ਕਰਨਾ ਹੈ। ਨ- ਤੇਰੇ ਕੋਲ ਕੋਈ ਸਬੂਤ ਹੈ? ਤੂੰ ਕਰ ਲੈ ਜੋ ਕੁਛ ਕਰਨਾ ਹੈ। ਮੇਰੇ ਕੋਲ ਰਿਕਾਰਡਿੰਗ ਹੈਗੀ ਉਹਦੀ ਐ- ਇੰਨੀ ਗੱਲ ਕਹਿਣ ਦੀ। ਤੇ ਰੋਟੀ ਦਸ ਸਾਲ ਤੋਂ ਮੇਰੇ ਘਰ ਰੋਟੀਆਂ ਖਾਂਦਾ ਰਿਹਾ। ਰੋਟੀ ਜਦੋਂ ਵੀ ਉਹਨੇ ਕਹਿਣਾ ਮੈਂ ਇਹ ਚੀਜ਼ ਖਾਣੀ, ਮੈਂ ਬਣਾ ਕੇ ਦਿੰਦੀ। ਆਪਣੇ ਬੱਚਿਆਂ ਤੋਂ ਪਹਿਲੇ ਦਿੰਦੀ ਸੀ ਉਹਨੂੰ। ਔਰ ਮੇਰੇ ਨਾਲ ਇੰਨਾ ਧੱਕਾ ਕੀਤਾ, ਮੈਂ ਤੁਹਾਨੂੰ ਕਹਿੰਦੀ ਹਾਂ, ਕੀੜੇ ਪੈਣ ਉਹਨੂੰ, ਐਸੇ ਕੀੜੇ ਪੈਣ ਕ- ਕੱਢਣ ਜੋਗਾ ਕੋਈ ਨਾ ਰਵੇ। ਇੰਨਾ ਲੁੱਟ ਕੇ ਲੈ ਗਿਆ ਮੈਨੂੰ।
ਤੇ ਹੁਣ ਅਸੀਂ ਜਿਹੜਾ ਹੈ ਇੱਥੇ ਧਰਨਾ ਲਾ ਕੇ ਹਟੇ। ਜਦੋਂ ਮੰਗ ਪੱਤਰ ਕੋਈ ਨਾ ਲੈਣ ਆਇਆ ਤਾਂ ਘੰਟਾ ਡੇਢ ਘੰਟੇ ਤੋਂ ਬਾਅਦ ਜਿਹੜੀ ਸੜਕ ਜਾਮ ਕਰੀ ਗਈ ਸੀ। ਸੜਕ ਜਾਮ ਤੋਂ ਬਾਅਦ ਫਿਰ ਪ੍ਰਸ਼ਾਸਨ ਜਾਗਿਆ, ਦਫ਼ਤਰ ਵਾਲੇ ਉੱਠੇ ਆਪਣੀ ਕੁੰਭਕਰਨੀ ਨੀਂਦ ਚੋਂ। ਜਿਹੜਾ ਸਟੂਡੈਂਟ ਥੱਲੇ ਆਇਆ ਨੀਚੇ, ਮੰਗ ਪੱਤਰ ਉਹਨਾਂ ਨੇ ਸਟੂਡੈਂਟ ਸਾਹਿਬ ਨੇ ਲਿਆ ਤੇ ਅਸੀਂ ਇਕੱਲੇ ਇਕੱਲੇ ਕੇਸ ਬਾਰੇ ਦੱਸਿਆ। ਖਾਸ ਕਰ ਮੇਨ ਜਿਹੜਾ ਮਨਦੀਪ ਕੌਰ ਤੇ ਦੂਜੇ ਕੇਸ ਸੀ, ਉਹਨਾਂ ਦੀ ਇਕੱਲੇ ਇਕੱਲੇ ਦੀ ਡਿਟੇਲ ਦੱਸੀ ਵੀ ਇਸ ਤਰ੍ਹਾਂ ਜਲੀਲ ਹੋਣਾ ਪੈ ਰਿਹਾ ਇਹ ਲੇਡੀਜ਼ ਨੂੰ, ਇਸ ਬੱਚਿਆਂ ਨੂੰ, ਇਸ ਬੱਚਿਆਂ ਨੂੰ। ਤੇ ਹੁਣ ਮੈਡਮ ਕੋਲ ਮਿਲ ਕੇ ਆਏ ਅਸੀਂ, ਇਕੱਲੇ ਇਕੱਲੇ ਕੇਸ ਦੀ ਜਾਣਕਾਰੀ ਦੇ ਕੇ ਆਏ। ਕੇਸ ਦੀ ਜਾਣਕਾਰੀ ਤੋਂ ਬਾਅਦ ਉਹਨਾਂ ਨੂੰ ਕਿਹਾ ਜੀ ਇਹ ਜਲੀਲ ਨਾ ਹੋਣਾ ਪਵੇ, ਜੇ ਪੁਲਿਸ ਨਿਕੰਮੀ ਹੈਗੀ ਆ, ਕੰਮ ਨਹੀਂ ਕਰਦੀ, ਉਹਨਾਂ ਨੂੰ ਇੱਕ ਸਾਈਡ ਤੇ ਕਰੋ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਤੇ ਅਸੀਂ ਹੁਣ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਇੱਥੇ ਮਹਿਲਾ ਕਮਿਸ਼ਨ ਦਾ ਤਾਂ ਅਸੀਂ ਕਰ ਲਿਆ, ਜਿਹੜਾ ਵੂਮਨ ਸੈੱਲ ਦੀ ਇੰਚਾਰਜ ਹੈ ਜਾਂ ਵੂਮਨ ਸੈੱਲ ਜਿਹੜਾ ਥਾਣਾ ਫੇਸ ਅੱਠ 'ਚ ਹੈਗਾ, ਉਸ ਵੂਮਨ ਸੈੱਲ 'ਚ ਨੂੰ ਅਸੀਂ ਅੱਜ ਇੱਥੇ ਤੁਹਾਡੇ ਰਾਹੀਂ ਇੱਕ ਮੈਸੇਜ ਦੇ ਰਹੇ ਤਿੰਨ ਦਿਨ ਦਾ। ਅੱਜ ਤਿੰਨ ਦਿਨ ਦਾ ਇੱਕ ਮੈਸੇਜ ਦੇ ਰਹੇ। ਜੇਕਰ ਆਹ ਤੀਹ ਇਕੱਤੀ ਪਹਿਲੀ ਤਿੰਨ ਦਿਨ ਦਾ ਜਿਹੜਾ ਹੈਗਾ ਨਾ ਕੋਈ ਕਾਰਵਾਈ ਹੋਈ ਹੈ ਕੇਸਾਂ 'ਚ, ਜਿਹੜੇ ਕੇਸ ਉਹਨਾਂ ਕੋਲ ਪੈਂਡਿੰਗ ਪਏ, ਵੂਮਨ ਸੈੱਲ ਕੋਲ ਪੈਂਡਿੰਗ ਪਏ ਨੇ, ਮਨਦੀਪ ਕੌਰ, ਦੂਜੇ ਤੀਜੇ ਸਾਰੇ ਕੇਸ ਉਹਨਾਂ ਕੋਲ ਪੈਂਡਿੰਗ ਪਏ ਨੇ, ਤਿੰਨ ਦਿਨ ਤੋਂ ਬਾਅਦ ਆਹੀ ਜਿਹੜਾ ਪਿੱਟ ਸਿਆਪਾ ਵੂਮਨ ਸੈੱਲ ਦੀ ਇੰਚਾਰਜ ਜੋ ਹੈਗੀ, ਉਹਦੇ ਖਿਲਾਫ ਜਿਹੜਾ ਪਿੱਟ ਸਿਆਪਾ ਵੀ ਕਰਾਂਗੇ, ਧਰਨਾ ਵੀ ਲਾਵਾਂਗੇ ਤੇ ਉਹਦੀ ਵੀ ਜਿਹੜੀ ਖਬਰ ਸਾਰੇ ਲੇਡੀ ਜਿਹੜੀਆਂ ਪੁੱਛਣਗੀਆਂ। ਤਾਂ ਅਗਲਾ ਜਿਹੜਾ ਪ੍ਰੋਗਰਾਮ ਵੂਮਨ ਸੈੱਲ ਦਾ ਤਿੰਨ ਦਿਨ ਬਾਅਦ ਅਸੀਂ ਜਿਹੜਾ ਅੱਠ ਵਜੇ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਵੂਮਨ ਸੈੱਲ ਦਾ, ਜੇਕਰ ਨਾ ਕੋਈ ਕਾਰਵਾਈ ਹੋਈ ਪ੍ਰੋਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਦੇਰ ਤੋਂ ਭਟਕਦੀਆਂ ਫਿਰਦੀਆਂ, ਇੱਥੇ ਵੀ ਕਈ ਵਾਰ ਆ ਕੇ ਚੁੱਕੀਆਂ ਕਿ ਇੱਕ ਮੈਡਮ ਜਿਹੜੀ ਅਫਸਰ ਹੈ, ਉਹੀ ਬੀਬੀਆਂ ਦੀ ਨਹੀਂ ਸੁਣੇਗੀ, ਹੋਰ ਕੌਣ ਸੁਣੇਗਾ? ਕਿਉਂਕਿ ਵਿਦ ਪ੍ਰੂਫ ਆਉਂਦੀਆਂ, ਸਭ ਕੁਝ ਦਿਖਾਇਆ ਜਾਂਦਾ, ਲਿਖ ਕੇ ਦਿੱਤਾ ਹੋਇਆ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਬੰਦਾ ਦੁਖੀ ਹੋਰ ਕੀ ਕਰੇਗਾ? ਪਿੱਟ ਸਿਆਪਾ ਹੀ ਕਰੇਗਾ, ਹੋਰ ਤੇ ਕੁਝ ਨਹੀਂ ਹੈ। ਬਾਕੀ ਸਾਰਾ ਪ੍ਰਸ਼ਾਸਨ ਖੜਿਆ ਇੱਥੇ। ਇਹਨਾਂ ਦਾ ਮਸਲਾ ਜਲਦ ਤੋਂ ਜਲਦ ਹੱਲ ਕਰੀ ਜਾਵੇ, ਨਹੀਂ ਤਾਂ ਸਾਡੀ ਬੜੀ ਤਗੜੀ ਪਲਾਨਿੰਗ ਅੱਗੇ ਨੂੰ ਇੱਥੇ ਪੱਕੇ ਮੋਰਚੇ ਲਾਏ ਜਾਣਗੇ। ਜਿੱਦਾਂ ਕਿਸਾਨ ਮੋਰਚਾ ਚੱਲਦਾ ਹੈ, ਇੱਥੇ ਪੱਕਾ ਮੋਰਚਾ ਚੱਲੂਗਾ। ਧੰਨਵਾਦ ਜੀ।
ਅੱਠ ਫੇਜ਼ ਥਾਣੇ ਨੂੰ ਵੂਮਨ ਸੈੱਲ ਨੂੰ ਦਿੱਤਾ ਹੋਇਆ, ਇਹਨਾਂ ਦੀ ਕੋਈ ਗੱਲਬਾਤ ਬਾਹਰ ਨਹੀਂ ਜਾਣੀ ਚਾਹੀਦੀ ਹੈ। ਅਮਨਪ੍ਰੀਤ ਕੌਰ, ਇੱਕ ਅਮਨਪ੍ਰੀਤ ਕੌਰ ਵੂਮਨ ਸੈੱਲ ਦੀ ਇੰਚਾਰਜ ਲਾਈ ਵੀ ਹੈ। ਜਿਵੇਂ ਉਹਨਾਂ ਜਲੀਲ ਕੀਤਾ ਤਿੰਨ ਚਾਰ ਦਿਨ ਤੋਂ, ਕਹਿੰਦੀ ਅ, ਆਪਣੀ ਜਿਹੜੀ ਵੀਡੀਓ ਹੈ, ਅਸ਼ਲੀਲ ਵੀਡੀਓ, ਕਹਿੰਦੇ ਮੈਨੂੰ ਬਾਰ-ਬਾਰ ਪੈਨ ਡਰਾਈਵ ਤੇ ਪਾ ਕੇ ਦਿਓ। ਜਦੋਂ ਉਹਨੇ ਪੈਨ ਡਰਾਈਵ ਤੇ ਪਾ ਕੇ ਦਿੱਤੀ, ਕਹਿੰਦੇ ਜੀ ਪੈਨ ਡਰਾਈਵ ਖਾਲੀ ਹੈ, ਫਿਰ WhatsApp ਤੇ ਮੰਗਾ ਲਈ। ਹੁਣ ਕਹਿੰਦੀ ਜਦੋਂ ਸੈਸ਼ਨ ਕੋਰਟ ਤੋਂ ਰਿਜੈਕਟ ਹੋ ਜੂਗੀ ਜ਼ਮਾਨਤ, ਅਸੀਂ ਤਾਂ ਦੋਸ਼ੀ ਨੂੰ ਫੜਾਂਗੇ। ਉਹ ਵੂਮਨ ਸੈੱਲ ਦਾ ਮਨ ਲੱਗਦੀ ਉਹਨੇ ਠੇਕਾ ਲਿਆ ਹੋਇਆ ਸਾਰਾ ਮੋਹਾਲੀ ਦਾ ਵੀ ਮਹਿਲਾਵਾਂ ਦੀ ਜਿਹੜੀ ਆਵਾਜ਼ ਹੈ ਉਹ ਉੱਪਰ ਤੱਕ ਨਹੀਂ ਜਾਣ ਦੇਣਗੀ। ਉੱਥੇ ਵੂਮਨ ਸੈੱਲ ਦਾ ਠੇਕਾ ਜਿਹੜਾ ਅਮਰਪ੍ਰੀਤ ਕੌਰ ਕੋਲੋਂ ਇੰਚਾਰਜ ਕੋਲ ਲਿਆ। ਤੇ ਮੈਂ ਹੁਣ ਬਠੋਈ ਜੀ ਨੂੰ ਬੇਨਤੀ ਕਰਦਾ ਦੋ ਮਿੰਟ ਲਈ, ਅਜੈਬ ਸਿੰਘ ਜੀ ਬਠੋਈ ਸਾਡੇ ਨਰੇਗਾ ਫਰੰਟ ਪੰਜਾਬ ਦੇ ਪ੍ਰਧਾਨ ਨੇ, ਅਜੈਬ ਸਿੰਘ ਜੀ ਬਠੋਈ।
ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪੰਜਾਬ ਸਰਕਾਰ ਮੁਰਦਾਬਾਦ,
ਉਹ ਦੋਨੇ ਹੱਥ ਕੋਈ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿਲਾ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਮਹਿਲਾ ਨੂੰ ਇਨਸਾਫ ਦਾ ਪ੍ਰਬੰਧ ਕਰੋ,
ਮਹਿਲਾ ਕਮਿਸ਼ਨ ਬੰਦ ਕਰੋ,
ਮਹਿਲਾ ਦੇ ਇਨਸਾਫ ਦਾ ਪ੍ਰਬੰਧ ਕਰੋ,
ਮਹਿਲਾ ਕਮਿਸ਼ਨ ਬੰਦ ਕਰੋ।
ਮਹਿਲਾ ਕਮਿਸ਼ਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਤਿਕਾਰਯੋਗ ਸਾਥੀਓ, ਅੱਜ ਅਸੀਂ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਬਾਹਰ ਗੇਟ ਤੇ ਕਿਉਂ ਬੈਠੇ ਆ? ਕੀ ਮਜਬੂਰੀ ਹੈ? ਕੀ ਕਾਰਨ ਹੈ? ਅੱਜ ਪੰਜਾਬ ਦੇ ਵਿੱਚ ਦਿਨ ਪਰ ਦਿਨ ਦਬੇ ਕੁਚਲੇ ਸਮਾਜ ਨਾਲ, ਮਹਿਲਾ ਨਾਲ ਸ਼ਰੇਆਮ ਧੱਕੇਸ਼ਾਹੀ, ਗੁੰਡਾਗਰਦੀ, ਅਤਿਆਚਾਰ ਦਿਨ ਪਰ ਦਿਨ ਵੱਧ ਰਹੇ ਨੇ। ਹਰ ਜ਼ਿਲ੍ਹੇ ਦੀ ਕਹਾਣੀ ਦੇਖ ਲਓ। ਅੱਜ ਪੰਜਾਬ ਪੁਲਿਸ ਹਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਦਰਖਾਸਤਾਂ ਦਿੱਤੀਆਂ ਨੇ, ਜਿੰਨੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ, ਪੰਜਾਬ ਪੁਲਿਸ ਇੱਕ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ। ਸਿਰਫ ਖਾਨਾ ਪੂਰਤੀ ਕਰਦੀ ਹੈ। ਚਾਹੇ ਕੋਈ ਐਸਸੀ ਐਸਟੀ ਐਕਟ ਦਾ ਪਰਚਾ ਹੋਵੇ, ਚਾਹੇ ਕਿਸੇ ਧੀ ਭੈਣ ਨਾਲ ਧੱਕਾ ਹੋਵੇ, ਚਾਹੇ ਕੋਈ ਰੇਪ ਕੇਸ ਹੈ, ਲੇਕਿਨ ਸਿਰਫ ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕਰਦੀ ਹੈ, ਲੇਕਿਨ ਕਿਸੇ ਤੇ ਐਕਸ਼ਨ ਨਹੀਂ ਕਰਦੀ। ਕਿਉਂਕਿ ਜੇ ਅੱਜ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ, ਦਿਨ ਪਰ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਨੇ, ਗੁੰਡਾਗਰਦੀ ਹੋ ਰਹੀ ਹੈ, ਕਤਲ ਹੋ ਰਹੇ ਨੇ, ਧੀਆਂ ਭੈਣਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਤਾਂ ਸਭ ਤੋਂ ਵੱਧ ਦੋਸ਼ੀ ਹੈ ਪੰਜਾਬ ਦੀ ਪੁਲਿਸ। ਮੈਂ ਸ਼ਰੇਆਮ ਕਹਿਣਾ ਚਾਹੁੰਦਾ, ਅਗਰ ਪੰਜਾਬ ਪੁਲਿਸ ਕ੍ਰਾਈਮ ਬੰਦ ਕਰ ਦੇ, ਰਿਸ਼ਵਤਖੋਰੀ ਬੰਦ ਕਰ ਦੇ, ਕਿਸੇ ਮਹਿਕਮੇ ਦੇ ਵਿੱਚ ਜ਼ਰੂਰਤ ਨਹੀਂ ਇਹ ਪੰਜਾਬ ਦੇ ਵਿੱਚ ਕ੍ਰਾਈਮ ਹੋ ਜਾਓ। ਕੋਈ ਵੀ ਕ੍ਰਾਈਮ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਹੁੰਦਾ, ਇਹਨਾਂ ਦੀ ਸ਼ਹਿ ਤੇ ਹੁੰਦਾ। ਅੱਜ ਸ਼ਰੇਆਮ ਲੱਖਾਂ ਐਪਲੀਕੇਸ਼ਨਾਂ ਥਾਣਿਆਂ ਦੇ ਵਿੱਚ ਰੁਲ ਰਹੀਆਂ ਨੇ, ਪਰ ਪੰਜਾਬ ਪੁਲਿਸ ਕਿਸੇ ਤੇ ਕਾਰਵਾਈ ਕਰਨ ਨੂੰ ਤਿਆਰ ਨਹੀਂ, ਕਿਉਂਕਿ ਪੈਸੇ ਮਿਲਦੇ ਨੇ। ਅੱਜ ਮਹਿਲਾ ਕਮਿਸ਼ਨ, ਪੰਜਾਬ ਦੇ ਵਿੱਚ ਮਹਿਲਾ ਦਰ ਦਰ ਤੇ ਭਟਕ ਰਹੀਆਂ ਨੇ, ਕਿਤੇ ਕੁੱਟਿਆ ਜਾਂਦਾ ਆ। ਮਾਨਕੀ ਪਿੰਡਾ ਸਮਰਾਲੇ ਦੇ ਵਿੱਚ ਦੋ ਚਾਰ ਦਿਨ ਦੀ ਘਟਨਾ, ਸ਼ਰੇਆਮ ਧਨਾੜ ਲੋਕਾਂ ਨੇ ਮਹਿਲਾ ਨੂੰ ਫੜ ਫੜ ਕੁੱਟਿਆ, ਨਾਲੀਆਂ ਦੇ ਵਿੱਚ ਡਬੋ ਡਬੋ ਕੁੱਟਿਆ, ਪਰ ਮਹਿਲਾ ਕਮਿਸ਼ਨ ਏਸੀ ਲਾ ਕੇ ਸੁੱਤੀ ਪਈ ਹੈ। ਲੱਖ ਲਾਹਨਤ ਹੈ ਜੀ ਕਮਿਸ਼ਨ ਤੇ, ਲੱਖ ਲਾਹਨਤ ਹੈ ਜੀ ਸਰਕਾਰ ਤੇ, ਜਿਹੜੀ ਪੰਜਾਬ ਦੇ ਨਾਗਰਿਕਾਂ ਨੂੰ ਜਸਟਿਸ, ਇਨਸਾਫ ਨਹੀਂ ਦੇ ਸਕਦੀ। ਸੋ ਸਾਥੀਓ, ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਔਰ ਮਹਿਲਾ ਕਮਿਸ਼ਨ ਨੂੰ ਕਿ ਪੰਜਾਬ ਦੇ ਵਿੱਚ ਦਬਿਆ ਕੁਚਲਿਆ ਸਮਾਜ, ਤੁਸੀਂ ਇਹਨਾਂ ਨੂੰ ਕੀੜੇ ਮਕੌੜੇ ਸਮਝਦੇ ਹੋ? ਜਿੱਥੇ ਦੇਖੋ ਦਰੜ ਦੋ ਮਿਲ ਦੋ। ਔਰ ਨੋਟ ਕਰ ਲਓ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਦੱਸਾਂਗੇ, ਜਿਹੜੀਆਂ ਸਰਕਾਰਾਂ ਇਹ ਅਤਿਆਚਾਰ ਕਰਦੀਆਂ ਨੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਜਦੋਂ ਤੱਕ ਪੰਜਾਬ ਦੇ ਵਿੱਚ ਅਤਿਆਚਾਰ ਹੋਣਗੇ, ਆ ਦਬਿਆ ਕੁਚਲਿਆ ਸਮਾਜ ਕਦੇ ਸੇਫ ਨਹੀਂ ਹੁੰਦਾ। ਅੱਜ ਹਰ ਸਰਕਾਰ, ਹਰ ਪਾਰਟੀ, ਹਰ ਇੱਕ ਪਾਰਟੀ ਦਾ ਲੀਡਰ, ਜਦੋਂ ਗਰੀਬਾਂ ਮਜ਼ਦੂਰਾਂ ਨਾਲ ਔਰ ਪੰਜਾਬ ਦੀ ਮਹਿਲਾ ਨਾਲ ਧੱਕਾ ਹੁੰਦਾ ਹੈ, ਕਿਸੇ ਦੇ ਮੂੰਹ ਚੋਂ ਆਵਾਜ਼ ਨਹੀਂ ਨਿਕਲਦੀ। ਜਦੋਂ ਵੋਟਾਂ ਆਉਂਦੀਆਂ ਨੇ, ਅੱਡੀਆਂ ਚੱਕ ਚੱਕ ਕੇ ਭੱਜਦੇ ਨੇ, ਔਰ ਪੰਜਾਬ ਦੇ ਵਿੱਚ ਦਿਨ ਪਰ ਦਿਨ ਗੁੰਡਾਗਰਦੀ ਹੋ ਰਹੀ ਹੈ। ਸੋ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਭਰਾਵੋ, ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਅਗਰ ਤੁਸੀਂ ਚਾਹੋ ਤਾਂ ਪੰਜਾਬ ਦੇ ਹਰ ਇੱਕ ਬੰਦੇ ਨੂੰ ਇਨਸਾਫ, ਜਸਟਿਸ ਮਿਲ ਸਕਦੀ ਹੈ, ਔਰ ਤੁਹਾਡੀ ਬੇਈਮਾਨੀ, ਤੁਹਾਡੀ ਰਿਸ਼ਵਤਖੋਰੀ ਪੰਜਾਬ ਦੇ ਵਿੱਚ ਲੋਕਾਂ ਨੂੰ ਸ਼ਰੇਆਮ ਕੁੱਟ ਰਹੀ ਹੈ, ਸ਼ਰੇਆਮ ਲੁੱਟ ਰਹੀ ਹੈ। ਸਾਡੇ ਕੋਲ ਉਦਾਹਰਨਾਂ ਨੇ, ਹਰ ਇੱਕ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਪਰਚੇ, ਐਸਸੀ ਐਸਟੀ ਐਕਟ ਦੇ ਪਰਚੇ, ਲੇਕਿਨ ਪੰਜਾਬ ਪੁਲਿਸ ਕਿਸੇ ਨੂੰ ਅਰੈਸਟ ਕਰਨ ਨੂੰ ਤਿਆਰ ਨਹੀਂ। ਪਹਿਲਾਂ ਨੂੰ ਦੱਸ ਦਿੰਦੀ ਹੈ ਕਿ ਤੁਹਾਨੂੰ ਪੰਜਾਬ ਪੁਲਿਸ ਫੜਨ ਆਊਗੀ ਤੇ ਤੁਸੀਂ ਆਪਣੇ ਝੰਡੇ ਲੈ ਕੇ, ਡੰਡੇ ਲੈ ਕੇ ਬਾਹਰ ਹੋ ਜਾਓ। ਦੋਸਤੋ, ਬਹੁਤ ਵੱਡਾ ਕ੍ਰਾਈਮ ਹੈ। ਪੰਜਾਬ ਪੁਲਿਸ ਨੂੰ ਮੇਰੀ ਬੇਨਤੀ ਹੈ ਕਿ ਭਰਾਵੋ, ਸਰਕਾਰ ਮਰ ਗਈ, ਤੁਸੀਂ ਲੋਕਾਂ ਨੂੰ ਇਨਸਾਫ ਦੇ ਸਕਦੇ ਹੋ। ਤੁਹਾਡੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਹਾਡੇ ਤੇ ਲੋਕਾਂ ਨੂੰ ਆਸ ਹੈ। ਜੇ ਤੁਸੀਂ ਕ੍ਰਾਈਮ ਬੰਦ ਕਰ ਦਿੱਤਾ ਤਾਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲ ਸਕਦਾ ਹੈ। ਅੱਜ ਮਹਿਲਾ ਕਮਿਸ਼ਨ ਇਹ ਗੱਲ ਨੋਟ ਕਰ ਲੇ ਕਿ ਸਾਡਾ ਸੰਕੇਤ ਧਰਨਾ ਅੱਜ ਅਸੀਂ ਇੱਕ ਦੱਸਣ ਆਏ ਹਾਂ। ਜੇ ਇਹਨਾਂ ਮਹਿਲਾ ਨੂੰ ਕਿਸੇ ਨਾਲ ਧੱਕਾ ਹੋਇਆ, ਕਿਸੇ ਨਾਲ ਰੇਪ ਹੋਇਆ, ਕਿਸੇ ਨਾਲ ਗੁੰਡਾਗਰਦੀ ਹੋਈ ਹੈ, ਜੇ ਇਹਨਾਂ ਮਹਿਲਾਵਾਂ ਨੂੰ, ਇਹਨਾਂ ਲੋਕਾਂ ਨੂੰ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਅਸੀਂ ਪੱਕਾ ਮੋਰਚਾ ਲਾਵਾਂਗੇ। ਪਹਿਲਾਂ ਵੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਅਸੀਂ ਬਹੁਤ ਲੰਬਾ ਚਿਰ ਚਲਾਇਆ, ਅਸੀਂ ਫਿਰ ਦੁਬਾਰੇ ਇਸ ਜਗ੍ਹਾ ਤੇ ਪੱਕਾ ਮੋਰਚਾ ਲਾਵਾਂਗੇ ਜੇ ਇਹਨਾਂ ਲੋਕਾਂ ਨੂੰ ਇਨਸਾਫ ਨਾ ਮਿਲਿਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਪੰਜਾਬ ਸਰਕਾਰ ਮੁਰਦਾਬਾਦ।
ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੈਂ ਇੱਥੇ ਸਿਟੀ ਖਰੜ ਥਾਣੇ 'ਚ ਦਲਜੀਤ ਏਐਸਆਈ ਨੂੰ ਦਰਖਾਸਤ ਦਿੱਤੀ ਸੀਗੀ। ਉਹਨੇ ਮੈਨੂੰ ਪਹਿਲੇ ਐਸਐਚਓ ਕੋ ਭੇਜਿਆ, ਮੈਂ ਐਮਐਲਆਰ ਤੱਕ ਕਰਵਾ ਲਈ, ਮੇਰਾ ਐਫਆਈਆਰ ਤੱਕ ਵੀ ਕਰਤੀ। ਪਹਿਲੇ ਤੇ ਮੈਨੂੰ ਬਾਰਾਂ ਬਾਰਾਂ ਵਜੇ ਤੱਕ ਰਾਤ ਨੂੰ ਥਾਣੇ 'ਚ ਬਿਠਾਉਂਦਾ ਸੀਗਾ, ਮੈਨੂੰ ਪੀਜੀਆਂ ਤੱਕ ਵੀ ਉਹ ਬੰਦਾ ਛੱਡ ਕੇ ਆਉਂਦਾ ਸੀਗਾ, ਠੀਕ ਹੈ। ਉਹਨੇ ਮੈਨੂੰ ਚਾਰ ਪੰਜ ਦਿਨ ਮਤਲਬ ਕਿ ਬਖੂਬੀ ਮੈਨੂੰ ਤੰਗ ਪਰੇਸ਼ਾਨ ਕੀਤਾ, ਠੀਕ ਹੈ। ਉਸ ਤੋਂ ਬਾਅਦ ਮੈਂ ਡਿਪਟੀ ਸਾਹਿਬ ਕੋਲ ਗਈ, ਡਿਪਟੀ ਸਾਹਿਬ ਨੇ ਮੈਨੂੰ ਚੇਅਰਮੈਨ ਰਾਜਲੀ ਮੈਮ ਕੋ ਭੇਜਿਆ, ਠੀਕ ਹੈ। ਇਹਨਾਂ ਨੂੰ ਵੀ ਮੈਂ ਤਿੰਨ ਚਾਰ ਵਾਰੀ ਆਈ, ਮੈਡਮ ਨੇ ਮੈਨੂੰ ਇਹੀ ਹੌਸਲਾ ਦਿੱਤਾ ਕਿ ਤੁਹਾਡੀ ਦਰਖਾਸਤ ਅਸੀਂ ਅਮਨਦੀਪ ਵੂਮੈਨ ਸੈੱਲ ਕੋ ਭੇਜ ਦਿੰਦੇ ਨੇ, ਠੀਕ ਹੈ। ਜਦ ਮੈਂ ਇਹਨਾਂ ਕੋ ਪੈਨ ਡਰਾਈਵ ਲੈਣ ਆਈ, ਇਹਨਾਂ ਨੇ ਮੇਰੀ ਦਰਖਾਸਤ ਇੱਕ ਰੱਦੀ ਵਿੱਚ ਪਾ ਕੇ, ਠੀਕ ਹੈ, ਆਪਣੀ ਅਲਮਾਰੀ 'ਚ ਲੌਕ ਕਰਕੇ ਰੱਖੀ ਹੋਈ ਸੀ। ਜਦ ਕਿ ਮੈਨੂੰ ਅੰਮ੍ਰਿਤਸਰ ਸੀਗੀ, ਮੈਂ ਮੈਮ ਨੂੰ ਕਹਿੰਦੀ ਰਹੀ ਕਿ ਮੈਮ, ਮੈਨੂੰ ਅਮਨਦੀਪ ਮੈਮ ਬਾਰ-ਬਾਰ ਤੰਗ ਪਰੇਸ਼ਾਨ ਕਰ ਰਹੇ ਨੇ, ਜਾਂ ਤੇ ਮੈਨੂੰ ਆਪਦੀ ਪੈਨ ਡਰਾਈਵ ਦੇ ਜੋ, ਜਾਂ ਅਸੀਂ ਮੁੰਡਾ ਸਾਨੂੰ ਲੱਭਦਾ ਨਹੀਂ ਪਿਆ, ਅਸੀਂ ਘਰ ਜਾਂਦੇ ਹਾਂ। ਮੈਨੂੰ ਹਰ ਇੱਕ ਗੱਲ ਤੇ ਟੌਰਚਰ ਹਰੈਸ਼ ਕੀਤਾ ਜਾਂਦਾ ਸੀਗਾ। ਤੇ ਜਦੋਂ ਮੈਂ ਮੈਮ ਨੂੰ ਕਹਿੰਦੀ ਸੀ, ਮੈਡਮ ਮੈਨੂੰ ਇੱਕ ਕੌਸ਼ਲ ਨਾਮ ਦੇ ਬੰਦੇ ਦਾ ਐਡਰੈਸ ਦੇ ਦਿੰਦੇ ਸੀਗੇ ਕਿ ਤੁਸੀਂ ਉਹਨਾਂ ਨੂੰ ਮਿਲ ਲਓ, ਤੁਸੀਂ ਫੋਨ ਕਰ ਲਓ। ਤੇ ਜਦ ਮੈਂ ਉਹਨਾਂ ਕੋਲ ਆਉਂਦੀ ਹਾਂ ਤੇ ਉਹਨਾਂ ਨੇ ਮੈਨੂੰ ਜਦੋਂ ਪੈਨ ਡਰਾਈਵ ਦਿੱਤੀ ਹੈ, ਮੇਰੀ ਪੈਨ ਡਰਾਈਵ ਉਹਦੇ ਵਿੱਚ ਇੱਕ ਅਲਮਾਰੀ 'ਚ ਲੌਕ ਕਰਕੇ ਰੱਖੀ ਹੋਈ ਸੀ ਰੱਦੀ ਵਿੱਚ, ਤੇ ਉਹ ਜਾ ਕੇ ਮੈਂ ਅਮਨਦੀਪ ਮੈਡਮ ਨੂੰ ਦਿੰਨੀ ਆ ਤੇ ਮੈਮ ਮੈਨੂੰ ਕਹਿੰਦੇ ਨੇ ਕਿ ਹਾਂਜੀ, ਅਸੀਂ ਤਾਂ ਅਰੈਸਟ ਮਤਲਬ ਬੰਦਾ ਕੀ ਕਹਿੰਦੇ ਆ, ਲੱਭ ਰਹੇ ਆ ਜਾਂ ਫਿਰ ਅਸੀਂ ਰਿਟ ਮਾਰਨ ਗਏ ਆ, ਤੇ ਪਰ ਬੰਦਾ ਸਾਨੂੰ ਲੱਭਦਾ ਨਹੀਂ ਪਿਆ। ਜਿਹੜਾ ਕਿ ਮੇਰਾ ਘਰ ਵਾਲਾ ਬੇਸ਼ੱਕ ਨੰਬਰ ਤੇ ਆਪਣੇ WhatsApp ਚਲਾ ਰਿਹਾ, Facebook ਚਲਾ ਰਿਹਾ, ਲੋਕਾਂ ਨਾਲ ਗੱਲਾਂ ਬਾਤਾਂ ਕਰ ਰਿਹਾ, ਮਤਲਬ ਕਿ ਖੁੱਲ੍ਹੇਆਮ ਘੁੰਮਦਾ ਪਿਆ ਵਾ, ਪਰ ਉਹਨੂੰ ਬੰਦੇ ਨੂੰ ਅਰੈਸਟ ਨਹੀਂ ਕਰ ਰਹੇ। ਜਦੋਂ ਮੈਂ ਪੁਲਿਸ ਨੂੰ ਪੁੱਛਦੀ ਆ ਤੇ ਮੈਨੂੰ ਕਹਿੰਦੇ ਨਹੀਂ, ਸਾਨੂੰ ਮਿਲਦਾ ਹੀ ਨਹੀਂ ਪਿਆ। ਤੇ ਮੈਂ ਰਾਜਵੀਰ ਮੈਮ ਕੋਲ ਕਾਫੀ ਵਾਰੀ ਉਹਨਾਂ ਨੂੰ ਹਨਾ ਤਰਲੇ ਮਿੰਨਤਾਂ ਕੀਤੇ, ਉਹਨਾਂ ਨੂੰ ਕਿਹਾ ਕਿ ਮੈਮ, ਤੁਸੀਂ ਬੰਦੇ ਨੂੰ ਅਰੈਸਟ ਕਰ ਲਓ। ਮੈਨੂੰ ਦੋ ਮਹੀਨੇ ਹੋ ਗਏ, ਹਜੇ ਤੱਕ ਮੇਰੇ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਂਦਾ ਪਿਆ, ਤੇ ਜਿਹੜੇ ਮੇਰੇ ਬਿਆਨ ਸੀ ਉਹਦੇ ਤੇ ਚੌਂਹਠ ਦੀ ਧਾਰਾ ਵੀ ਨਹੀਂ ਲਗਾਈ ਜਾਂਦੀ ਪਈ, ਜਦ ਕਿ ਐਮਐਲਆਰ ਵਿੱਚ ਰਿਟਨ 'ਚ ਵੀ ਦਿੱਤਾ ਹੋਇਆ ਕਿ ਮੇਰੇ ਨਾਲ ਸਰੀਰਕ ਸ਼ੋਸ਼ਣ, ਮੇਰਾ ਸਭ ਕੁਝ ਹੋ ਚੁੱਕਿਆ ਵਾ, ਪਰ ਮੇਰੇ ਤੇ ਕੋਈ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ। Thank you.
ਕਿ ਇਹ ਮਹਿਲਾ ਕਮਿਸ਼ਨ ਹੈ, ਇਹ ਪੁਲਿਸ ਸਟੇਸ਼ਨ ਨਹੀਂ ਹੈ, ਠੀਕ ਹੈ? ਜਿਹੜੇ ਰਿਲੇਟਡ ਕੇਸ ਨੇ, ਉਹ ਸਾਰੇ ਪੁਲਿਸ ਰਿਲੇਟਡ ਕੇਸ ਨੇ। ਮਹਿਲਾ ਕਮਿਸ਼ਨ ਦੇ ਅੰਦਰ ਕੋਈ ਵੀ ਫਰਿਆਦੀ ਆਪਣੀ ਫਰਿਆਦ ਲੈ ਕੇ ਆਉਂਦਾ ਹੈ, ਅਸੀਂ ਉਹਨੂੰ ਜਿੱਥੇ ਜਿਹੜੇ ਰਿਲੇਟਡ ਏਰੀਆ ਹੁੰਦੇ ਨੇ, ਰਿਲੇਟਡ ਡਿਪਾਰਟਮੈਂਟਸ ਹੁੰਦੇ ਨੇ, ਉੱਥੇ ਅਸੀਂ ਮਾਰਕ ਕਰ ਦਿੰਦੇ ਹਾਂ, ਠੀਕ ਹੈ? ਉਸ ਤੋਂ ਬਾਅਦ ਕਈ ਕੇਸਸ ਐਸੇ ਹੈਗੇ ਨੇ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ। ਜਿਹੜੇ ਦੋ ਆਏ ਦੇ ਹੈਗੇ ਨੇ, ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ। ਹੁਣ ਉਹਨਾਂ ਦਾ ਮਕਸਦ ਹੁੰਦਾ ਕਿ ਇਹਨੂੰ ਹੁਣੇ ਹੀ ਫੜੋ। ਪੁਲਿਸ ਆਪਣਾ ਕੰਮ ਕਰ ਰਹੀ ਹੈ। ਜਿੱਦਾਂ ਕਿ ਉਹਨਾਂ ਨੇ ਟੈਕਨੀਕਲ ਹੈਲਪ ਲੈਣੀ ਹੁੰਦੀ ਹੈ, ਕੋਈ ਹੋਰ ਹੈਲਪ ਲੈਣੀ ਹੁੰਦੀ ਹੈ, ਜਦੋਂ ਉਹ ਸਾਰੀ ਕਾਰਵਾਈ ਹੋ ਜਾਂਦੀ ਹੈ ਪੂਰੀ, ਫਿਰ ਪੁਲਿਸ ਉਸ ਤੇ ਐਕਟ ਕਰਦੀ ਹੈ, ਠੀਕ ਹੈ? ਮਹਿਲਾ ਕਮਿਸ਼ਨ ਦਾ ਇਹਦੇ ਵਿੱਚ ਕੀ ਰੋਲ ਸੀ ਧਰਨੇ ਧਰਨੇ ਦੇ ਅੰਦਰ, ਮੈਨੂੰ ਹਜੇ ਤੱਕ ਸਮਝ ਹੀ ਨਹੀਂ ਆਈ। ਠੀਕ ਹੈ।
ਮੈਮ, ਇੱਕ ਉਹਨਾਂ ਨੇ ਇੱਕ ਇਲਜ਼ਾਮ ਲਗਾਇਆ ਸੀ ਕਿ ਤੁਸੀਂ ਸ਼ਾਇਦ ਮਾਰਕ ਕੀਤਾ ਹੋਣਾ, ਉਹਨਾਂ ਦੇ ਨਾਮ ਕੀ ਸੀ ਮੈਡਮ ਦਾ, ਮਨਦੀਪ ਕੌਰ।
ਅੱਛਾ ਜੀ।
ਕਹਿੰਦੇ ਕਿ ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾਂ ਸੁਣਵਾਈ।
ਨਹੀਂ, ਦੇਖੋ, ਇਹ ਗੱਲ ਗਲਤ ਹੈਗੀ ਹੈ, ਬਿਲਕੁਲ ਗਲਤ ਇਲਜ਼ਾਮ ਹੈ। ਪਹਿਲਾਂ ਮੈਨੂੰ ਪਤਾ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦਾ ਕੇਸ ਪਹਿਲਾਂ ਐਸਐਸਪੀ ਸਾਹਿਬ ਕੋਲ ਗਿਆ ਹੋਇਆ ਸੀ। ਫਿਰ ਉਹਨਾਂ ਨੇ ਕਿਹਾ ਕਿ ਮੈਂ ਡੀਐਸਪੀ ਸਾਹਿਬ ਕੋਲ ਭੇਜਣਾ, ਡੀਐਸਪੀ ਸਾਹਿਬ ਕੋਲ ਗਿਆ। ਫਿਰ ਉਹਨਾਂ ਨੇ ਕਿਹਾ ਮੈਂ ਡੀਐਸਪੀ ਕੋਲ ਨਹੀਂ, ਮੈਂ ਵਿਮਨ ਸੈੱਲ ਮੈਡਮ ਦੇ ਕੋਲ ਭੇਜਣਾ। ਉੱਥੇ ਅਸੀਂ ਟ੍ਰਾਂਸਫਰ ਕਰ ਦਿੱਤਾ ਕੇਸ। ਫਿਰ ਉਹਨਾਂ ਨੇ ਕਿਹਾ ਸੀ ਸਾਡੀ ਪੈਨ ਡਰਾਈਵ ਦੇ ਅੰਦਰ ਕੁਝ ਪਿਕਚਰਸ ਨੇ, ਉਹ ਵੀ ਉਹਨਾਂ ਨੂੰ ਕਰ ਦਿੱਤਾ ਸਾਰਾ ਕੁਝ। ਕੇਸ ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ, ਜਿੱਦਾਂ ਕਿ ਸਾਈਬਰ ਸੈੱਲ ਤੋਂ ਰਿਪੋਰਟ ਲੈਣੀ ਹੈ, ਠੀਕ ਹੈ, ਫਿਰ ਜਦੋਂ ਬੰਦੇ ਨੂੰ ਲੋਕੇਟ ਕਰਨਾ ਹੈ, ਉਹ ਸਰ ਥੋੜਾ ਟਾਈਮ ਲੱਗਦਾ ਹੈ।
ਜੀ
ਇਹ ਨਹੀਂ ਹੈ ਕਿ ਰਿਪੋਰਟ ਦੇ ਉੱਤੇ ਕੋਈ ਕੰਮ ਨਹੀਂ ਹੋਇਆ, ਕੰਮ ਹੋ ਰਿਹਾ। ਤੇ ਇਹ ਮੈਂ ਹੁਣ ਮੈਡਮ ਵੀ ਬੈਠੇ ਨੇ ਇੱਥੇ, ਇਹਨਾਂ ਦੇ ਕੋਲ ਦੱਸਦੀ ਹਾਂ ਮੈਂ ਸਾਰਾ। ਮੈਂ ਤੇ ਪੁਲਿਸ ਤੋਂ ਰਿਪੋਰਟ ਲੈਣੀ ਨਾ, ਮਹਿਲਾ ਕਮਿਸ਼ਨ ਦੇ ਅੰਦਰ ਕੋਈ ਅਧਿਕਾਰੀ ਨਹੀਂ ਹੈ ਜਿਹੜੇ ਕਿ ਉਹ ਖੁਦ ਲੱਭਣ ਚਲੇ ਜਾਣਗੇ ਉੱਥੇ, ਠੀਕ ਹੈ।
ਜੀ
ਹਾਂਜੀ, ਬਾਕੀ ਸਾਰਾ ਕੁਝ ਹੈ। ਕੁਝ ਕੇਸਸ ਹੈਗੇ ਨੇ ਜਿੱਦਾਂ ਇਹਨਾਂ ਦੇ ਮੇਰੇ ਕੋਲ ਹੈਗੇ ਨੇ, ਬਲਵਿੰਦਰ ਕੌਰ ਹੈ, ਉਹਨਾਂ ਦੀ ਆਲਰੇਡੀ ਕੰਪਰੋਮਾਈਜ਼ ਹੋਇਆ ਹੋਇਆ, ਉਹਨਾਂ ਦਾ ਲੈਟਰ ਮੇਰੇ ਕੋਲ ਹੈਗਾ ਜਿਹੜਾ ਉਹਨਾਂ ਦਾ ਰਾਜ਼ੀਨਾਮਾ ਹੋਇਆ ਹੋਇਆ। ਬਾਕੀ ਉਹ ਮੈਡਮ ਦਾ ਹੈਗਾ, ਸਾਰੀ ਰਿਪੋਰਟਸ ਸਾਈਬਰ ਸੈੱਲ ਦੀ ਵੀ ਮੰਗੀ ਜਾ ਰਹੀ ਹੈ, ਲੋਕੇਟ ਵੀ ਕੀਤਾ ਜਾ ਰਿਹਾ। ਜਦੋਂ ਹੋ ਜਾਏਗਾ ਤੇ ਉਹਨਾਂ ਦੇ ਉੱਤੇ ਪੁਲਿਸ ਐਕਟ ਵੀ ਕਰੇਗੀ। ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਉਸ ਚੀਜ਼ ਦੇ ਉੱਤੇ।
ਮੈਮ, ਇੱਕ ਉਹਦਾ ਕੇਸ ਸੀ ਕੁੜੀ ਦਾ, ਮਨਦੀਪ ਕੌਰ ਦਾ, ਜਿਹਦਾ ਕਹਿੰਦੇ ਨੇ ਕਿ ਇੱਕ ਵੀਡੀਓ ਵੀ ਜਿਹੜੀ ਵਾਇਰਲ ਕੀਤੀ ਗਈ ਸੀ, ਉਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਦੇਖੋ ਸਾਈਬਰ ਦੇ ਕੋਲ ਗਈ ਹੋਈ ਹੈ ਰਿਪੋਰਟ, ਉਹਦੀ ਵੀ ਆਏਗੀ, ਰਾਈਟ, ਉਹਦੀ ਵੀ ਰਿਪੋਰਟ ਆਏਗੀ।
ਜੀ।
ਔਰ ਇਹ ਜਿਹੜੀ ਗੱਲਾਂ ਦੇ ਬਹੁਤ ਗਲਤ ਗੱਲ ਹੈ ਕਿ ਜੋ ਇਨਸਾਨ ਕੋਈ ਇਹ ਕਵੇ ਕਿ ਮੈਂ ਕੋਈ ਅਸ਼ਲੀਲ ਵੀਡੀਓ ਲੈ ਕੇ ਉਹਨੂੰ ਫਿਰ ਅਪਲੋਡ ਕਰ ਦੇਣਾ, ਡੈਫੀਨੇਟਲੀ ਮੈਂ ਖੁਦ ਸਮਝਦੀ ਹਾਂ ਕਿ ਬਹੁਤ ਹੀ ਗਲਤ ਕੰਮ ਹੈਗਾ। ਮਗਰ ਇਹ ਸਾਰਾ ਪ੍ਰੋਸੈਸ ਇਹ ਵਿਮਨ ਕਮਿਸ਼ਨ 'ਚ ਨਹੀਂ ਹੁੰਦਾ, ਇਹ ਪੁਲਿਸ ਸਟੇਸ਼ਨ 'ਚ ਹੁੰਦਾ ਹੈ। ਔਰ ਮੈਂ ਡੈਫੀਨੇਟਲੀ ਉਹਨਾਂ ਤੋਂ ਰਿਪੋਰਟ ਵੀ ਅਸੀਂ ਲਈ ਦੀ ਹੈ। ਮੇਰੇ ਕੋਲ ਦੇਖੋ ਐਸਐਸਪੀ ਸਾਹਿਬ ਦੇ ਉੱਤੇ ਕਮਿਸ਼ਨ ਉੱਥੋਂ ਵੀ ਆਏ ਹੋਏ ਨੇ ਕਿ ਜੀ ਇਹਨਾਂ ਦਾ ਕੰਪਰੋਮਾਈਜ਼ ਹੋ ਚੁੱਕਿਆ। ਦੂਜੀਆਂ ਵੀ ਰਿਪੋਰਟਸ ਹੈਗੀਆਂ ਨੇ ਕਿ ਜੇ ਪ੍ਰੋਸੈਸ ਚੱਲ ਰਿਹਾ, ਥੋੜਾ ਟਾਈਮ ਲੱਗਦਾ, ਥੋੜਾ ਪੇਸ਼ੈਂਸ ਚਾਹੀਦਾ ਹੁੰਦਾ। ਬਾਕੀ ਐਕਟ ਜਿਹੜਾ ਜ਼ਰੂਰ ਹੋ ਜਾਏਗਾ। ਅੱਜ ਪ੍ਰਸ਼ਾਸਨ ਦੇ ਵੀ ਬੰਦੇ ਹੈਗੇ ਨੇ, ਪੁਲਿਸ ਅਧਿਕਾਰੀ ਵੀ ਸਾਡੇ ਨਾਲ ਹੈਗੇ ਨੇ, ਇਹਨਾਂ ਨੇ ਖੁਦ ਕੇ ਅਸੀਂ ਐਕਟ ਕਰਾਂਗੇ। ਥੋੜਾ ਟਾਈਮ ਪੇਸ਼ੈਂਸ ਚਾਹੀਦਾ ਨਾ ਇਸ ਚੀਜ਼ ਦੇ ਲਈ। Thank you.
ਪਰ ਲੋਕਾਂ